ਫਿਲੀਪੀਨਜ਼ ਇਨਕਾਊਂਟਰ ਚ ਮਾਰੇ ਗਏ ਡੇਰਾ ਪਪਾ ਨਾਨਕ ਦੇ ਤਿੰਨਾਂ ਹੀ ਨੌਜਵਾਨਾਂ ਖੜਪੜ ਸਾਭ ਦੇ ਪਾਏ ਗਏ ਮਰਤਿਕ ਨੌਜਵਾਨਾਂ ਦੇ ਪਰਿਵਾਰਾਂ ਅਤੇ ਪੰਥਕ ਜਥੇਬੰਦੀਆਂ ਨੇ ਪੁਲਿਸ ਕਾਰਵਾਈ ਦੀ ਜਾਂਚ ਦੀ ਕੀਤੀ ਮੰਗ ਪਿੱਤੇਨੀ ਪੀਲੀਪੀ ਤੇ ਜੁਪੀਚ ਕਰਤਾਰਸਪੁਰ ਦੇ ਨੰਨਕਲਾ ਨੌਰਤੇ ਨੌਜਵਾਨਾਂ ਦਾ ਪੁਲਿਸ ਮੁਕਾਬਲਾ ਹੋਇਆ ਸੀ ਅਤੇ ਇਨ੍ਹਾਂ ਦਾ ਅੱਜ ਸ਼੍ਰੀ ਖਨਪਟ ਸਾਹਿਬ ਜੀ ਤੇ ਪੋਗ ਪਾਇਆ ਗਿਆ। ਇਸ ਨੂੰ ਲੈ ਕੇ ਗੁਰਵਿੰਦਰ ਸਿੰਘ, ਵਰਿੰਦਰ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਜੋ ਨੌਜਵਾਨ ਮਾਰੇ ਗਏ ਸਨ ਉਨ੍ਹਾਂ ਦੇ ਪਰਿਵਾਰਾਂ ਦਾ ਕਹਿਣਾ ਸੀ ਕਿ ਉਨ੍ਹਾਂ ਦੇ ਬੱਚੇ ਨਿਰਦੋਸ਼ ਸਨ ਅਤੇ ਪੁਲਿਸ ਨੇ ਜੋ ਕੀਤਾ ਉਹ ਗਲਤ ਹੈ ਉੱਥੇ ਹੀ ਪਰਿਵਾਰਾਂ ਨੇ ਇਸ ਪੁਲਿਸ ਮੁਕਾਬਲੇ ਦੀ ਜਾਂਚ ਦੀ ਮੰਗ ਕੀਤੀ ਹੈ। ਉਨ੍ਹਾਂ ਦੇ ਪੋਗ ਵਿੱਚ ਸ਼ਾਮਲ ਹੋਏ ਅਕਾਲੀ ਦਲ ਮਾਨ ਦੇ ਪ੍ਰਧਾਨ ਸਮਰਜੀਤ ਸਿੰਘ ਮਾਨ ਅਤੇ ਪਾਈ ਅਮਰਤਪਾਲ ਸਿੰਘ ਦੇ ਪਤਤਰ ਲੋਕ ਸਿੰਘ ਨੇ ਕਹਾਂ ਕਿ ਪੰਜਾਬ ਪੁਲਸ ਦੀ ਇਸ ਕਾਰਵਾਈ ਤੇ ਸਵਾਲ ਖੜੇ ਕੀਤੇ ਹਨ ਉਹਨਾਂ ਕਹਾਂ ਕਿ ਚੇਕਰ ਪੁਲਸ ਇਹ ਕਹਿੰਦੀ ਹੈ ਕਿ ਉਹਨਾਂ ਬੱਚਿਆਂ ਨੇ ਜੁਰਮ ਕੀਤਾ ਸੀ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਅਦਾਲਤ 'ਚ ਪੇਸ਼ ਕਰਨਾ ਚਾਹੀਦਾ ਸੀ ਜਦ ਕਿ ਇਹਨਾਂ ਨੂੰ ਗਲਤ ਕਾਰਵਾਈ ਕਰਕੇ ਉਹਨਾਂ ਨੂੰ ਖਤਮ ਕੀਤਾ ਗਿਆ ਹੈ ਸਿੱਖ ਜਥੇਬੰਦੀਆਂ ਨੇ ਆਗੂ ਨੇ ਵੀ ਜਾਂਚ ਮੰਗ ਕੀਤੀ ਹੈ ਅਤੇ ਸਮਜੀਤ ਸਿੰਘ ਮਾਨ ਦਾ ਕਹਿਣਾ ਸੀ ਕਿ ਉਹਨਾਂ ਦੇ ਵਕੀਲ ਇਸ ਮਾਮਲੇ ਦੀ ਜਾਂਚ ਦੀ ਮੰਗ ਨੂੰ ਲੈ ਕੇ ਚਲਦੀ ਗਵਰਨਰ ਪੰਜਾਬ ਨੂੰ ਮਿਲਣ ਜਾ ਰਹੇ ਹਨ ਅਛਾ ਪ੍ਰਿੰਸੀ ਜੀ ਤੁਸੀਂ ਇਹ ਮਾਰ ਨੂੰ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਾਫ ਹੀ ਚਾਹੀਦਾ ਸਾਨੂੰ ਤੁਹਾਨੂੰ ਕੀ ਲੱਗਤ ਆਹੀ ਇਹੀ ਕਹਿੰਦੇ ਆ ਵੀ ਪੁਲਸ ਵਾਲਿਆਂ ਦਾ ਕੰਮ ਉਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ ਬੱਚੇ ਨਹੀਂ ਇਹਨੇ ਜੋਗੇ ਪਰ ਉਹਨਾਂ ਨੇ ਕਰਵਾਇਆ ਜੋ ਹੀ ਕਰਵਾਇਆ ਸਾਨੂੰ ਬਸ ਹੋਰ ਕੁਝ ਨਹੀਂ ਸਾਨੂੰ ਇਨਸਾਫ ਹੀ ਚਾਹੀਦਾ ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਬਸ ਹੁਣ ਪਾਇਆ ਉਹਨੂੰ ਲੱਗਦਾ ਕੀ ਸੀ ਵੇਖ ਕੇ ਮੈਂ ਤਾਂ ਹਾਂ ਦਾ ਹੁਣ ਮੇਰੇ ਇੰਨੇ ਜੋਗੀ ਨਹੀਂ ਨਾ ਮੇਰੇ ਦਿਲ ਤੇ ਬੜਾ ਉਹ ਪਰ ਮੈਂ ਇਹ ਕਹਿੰਨੀ ਆ ਕਿ ਸਾਨੂੰ ਇਨਸਾਫ ਚਾਹੀਦਾ ਬਸ ਕੋਈ ਗੋਲੀ ਕਾਲੀ ਨਹੀਂ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਪਰ ਤਾਂ ਸਰਚ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਤਾਂ ਨਹੀਂ ਖਾਂਜੀ ਗੋਲੀ ਨਹੀਂ ਲੱਗੀ ਦੇਖੋ ਜੀ ਸਾਡੇ ਨਾਲ ਹੋਇਆ ਧੱਕਾ ਠੀਕ ਹੈ ਸਾਡੇ ਬੇੜੇ ਮਾਰੇ ਗਏ ਨੇ ਕਾਊਂਟਰ 'ਤੇ ਪੁਲਿਸ ਨੇ ਕਿੱਦਾਂ ਮਾਰੇ ਕੀ ਕੀ ਕਿਤਾ ਸਾਨੂੰ ਉੱਪਰ ਕੋਈ ਪਤਾ ਨਹੀਂਗਾ ਲੈ ਕਰਕੇ ਸਾਨੂੰ ਅਸੀਂ ਮੰਗ ਕਰਦੇ ਆਂ ਵੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਸਾਡੀ ਉਹ ਬੇਤੀ ਹੈ ਵੀ ਸਾਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਹੋਰ ਜੋ ਦੁੱਖ ਹੋ ਗਿਆ ਕੁਛ ਇਹ ਲੱਗਦਾ ਸੀ ਕਿ ਇਹ ਉੱਥੇ ਤੱਕ ਪਹੁੰਚ ਸਕਦਾ ਜੁੜੂ ਤਾਂ ਘਰੋਂ ਦੇ ਆਮ ਨਹੀਂ ਤਾਂ ਰੋ ਹੀ ਅੱਗੇ ਰੋ ਜਾਂਦੇ ਘਰੋਂ ਕਿਹੜਾ ਵੀ ਨਵਾਂ ਜਾਣਾ ਅਗਰੇ ਕਰੋ ਜਾਂਦਾ ਹੀ ਤੇ ਉਹਦੇ ਵੀ ਘਰੋਂ ਹੀ ਗਿਆ ਤੇ ਹਮ ਨੂੰ ਪਤਾ ਵੀ ਬਾਅਦ ਚ ਇਹਨੇ ਵਾਸ ਕਰਨੀ ਹੋਣਾ ਕੋਈ ਗੱਲਬਾਤ ਹੁੰਦੀ ਹੈ ਜਾ ਉਹ ਜੇਕਰ ਦੋ ਦੋ ਜਾਨਾਂ ਹੀ ਠੰਡ ਦਾ ਮੌਸਮ ਹੈ ਕਿ ਕੋਈ ਜਾਗੜ ਪਾ ਗਿਆ ਜਾਂਦਾ ਕੋਈ ਪੋਰਡ ਪਾ ਗਿਆ ਜਾਂਦਾ ਪੈਰੀ ਬੋਰਡ ਪਾ ਜਾ ਮਤਲਬ ਪਾ ਗਿਆ ਚੱਪਲ ਪਾ ਕੇ ਰੋਂ ਗਿਆ ਤੇ ਇਹ ਕਰ ਗਿਆ ਨੂੰ ਨਹੀਂ ਪਤਾ ਉਹਨਾਂ ਕੀ ਬਣਿਆ ਕੌਣ ਲੈ ਗਿਆ ਇਹਨੂੰ ਜੇਕਰ ਘਟਨਾ ਹੋਇਆ ਤਾਂ ਧੱਕਾ ਹੀ ਹੈ ਬਸ ਅਸੀਂ ਤਾਂ ਹੁਣ ਬਸ ਇਨਸਾਫ ਮੰਗਣਾ ਹੈ ਕੁਝ ਇੱਥੇ ਗੱਲ ਉੱਠ ਜਿਹੜੀ ਉਹਨਾਂ ਦੀ ਜਿਹੜੀ ਫੋਟੋਆਂ ਪਾਈਆਂ ਨੇ ਮੀਡੀਆ ਤੇ ਵੇ ਲੋ ਫੋਟੋਆਂ ਖਿੱਚੀਆਂ ਨੇ ਪਹਿਲਾਂ ਬਸ ਕਰ ਉਹਨਾਂ ਕੋਲ ਬੈਨਾ ਉਹਨਾਂ ਨੇ ਫੜੇ ਰਿਹਾ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਹੀ ਅਨਕੋਟ ਕੀਤਾ ਤੁਹਾਨੂੰ ਕੀ ਲੱਗਦਾ ਪਹਿਲੇ ਫੜੇ ਗਏ ਆ ਪਹਿਲੇ ਫੜੇ ਆ ਫੋਟੋਆਂ ਦੇਖ ਹੀ ਲੱਗਦਾ ਹੈ ਫੋਟੋਆਂ ਦੇਖ ਹੀ ਬੈਨ ਕਰ ਰਹੇ ਨੇ ਵੀ ਪਹਿਲਾਂ ਫੜੇ ਖਾਹਾਂ ਕੰਦੇ ਨਾਲ ਲਾ ਕੇ ਪਹਿਲਾਂ ਫੋਟੋਆਂ ਖਿੱਚੀਆਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਅਨਕੋਟ ਕੀਤਾ ਇਹ ਮੈਨੂੰ ਇਨਸਾਫ ਚਾਹੀਦਾ ਹੈ ਇਦਾਂ ਇਨਸਾਫ ਦੀ ਗੁਹਾਰ ਕਰਨੀ ਠੀਕ ਹੈ ਇਹ ਤਾਂ ਜੀ ਪਲੀਜ਼ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ ਫੇਰ ਗਰਨੇਡ ਕਿੱਥੋਂ ਆਈ ਗਰਨੇਡ ਆਉਣ ਦਾ politican motive ਕੀ ਹੈ ਕੌਣ ਹੈ ਇਹ ਦੇ ਪਿੱਛੇ ਇਹ ਤਾਂ ਸਾਨੂੰ ਦੱਸ ਦੇਣੀ ਤੇ ਨਾ ਕੋਈ ਮਰਿਆ ਗਰਨੇਡ ਸਿੱਟਣ ਤੇ ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ ਇਹ ਤਾਂ ਬੜੀ ਅਜੀਬ ਗੱਲ ਹੈ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ ਇਹ ਬੰਦਾ ਕੋਚ ਹੋਣੀ ਚਾਹੀਦੀ ਹੈ ਆਫ ਕੋਰਸ ਸਿਮਰਨਜੀਤ ਸਿੰਘ ਹੀ ਇਸ ਗੋਇੰਗ ਅ ਲਾਇਰ ਉਹ ਜਾ ਰਹੇ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਉਗਾ ਕਿ ਜੀ ਸੀ ਬੀ ਆਈ ਦੀ ਤਪੀਛ ਹੋਵੇ ਜੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਵਿੱਚ ਜਾਣਗੇ ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ ਆਸਤਾ ਹੈ ਕਿ ਆਹ ਠੀਕ ਹੁਣ ਤੇ ਆਪਾਂ ਨੂੰ ਪਹਿਲਾਂ ਪਤਾ ਕਿ ਇੱਥੇ ਕੀ ਹੁੰਦਾ ਰਿਹਾ ਇਹ ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਕੋ ਕੇ ਮਾਰਿਆ ਕੀ ਕੀਤਾ ਤੇ ਮਗਰੋਂ ਕੀ ਦਿਖਾਇਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਹੁੱਕ ਮੁਕਾਬਲਾ ਹੋਇਆ ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਹੈ ਜਾਂਚ ਤੁਸੀਂ ਸਮਝਦੇ ਹੋ ਕਿ ਆਸੀਂ ਸੋਚਦੇ ਕਿ ਆਈ ਸੀ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ ਸ਼੍ਰ ਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ ਚ ਇਸ ਚੀਜ਼ ਤੇ ਰੋਕ ਲੱਗੇ